ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਨੂਰ ਕੌਰ।
ਮੈਂ ਹਰਦੀਪ ਕੌਰ।
ਮੈਂ ਗੁਰਨੂਰ ਕੌਰ। ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਦਾਦੀ ਮਾਂ ਬਾਰੇ ਕਵਿਤਾ ਪੇਸ਼ ਕਰਾਂਗੇ। ਦਾਦੀ ਮਾਂ ਮੇਰੀ ਦਾਦੀ ਮਾਂ, ਡਾਢਾ ਤੈਨੂੰ ਪਿਆਰ ਕਰਾਂ। ਦਾਦੀ ਮਾਂ ਮੇਰੀ ਦਾਦੀ ਮਾਂ, ਡਾਢਾ ਤੈਨੂੰ ਪਿਆਰ ਕਰਾਂ। ਅੰਬਰ ਵਿੱਚ ਨੇ ਜਿੰਨੇ ਤਾਰੇ, ਓਨੇ ਤੇਰੇ ਬੋਲ ਪਿਆਰੇ। ਹੀਰੇ ਜਿਹੇ ਤੇਰੇ ਚਿੱਟੇ ਵਾਲ, ਤੂੰ ਰੱਖਦੀ ਮੇਰਾ ਕਿੰਨਾ ਖਿਆਲ। ਤੇਰੇ ਵਰਗਾ ਨਾ ਕੋਈ ਹਾਣੀ, ਤੂੰ ਹੈ ਇਸ ਦੁਨੀਆ ਦੀ ਰਾਣੀ। ਦਾਦੀ ਮਾਂ ਮੇਰੀ ਦਾਦੀ ਮਾਂ, ਡਾਢਾ ਤੈਨੂੰ ਪਿਆਰ ਕਰਾਂ। ਦਾਦੀ ਮਾਂ ਮੇਰੀ ਦਾਦੀ ਮਾਂ, ਡਾਢਾ ਤੈਨੂੰ ਪਿਆਰ ਕਰਾਂ। ਆਪਣੀ ਦਾਦੀ ਮਾਂ ਨੂੰ ਪਿਆਰ ਕਰਨ ਵਾਲੇ ਇਸ ਵੀਡੀਓ ਨੂੰ ਅੱਗੇ ਜ਼ਰੂਰ ਭੇਜਿਓ। ਧੰਨਵਾਦ ਜੀ।